ਦਾ RECREATION CLUB FAZILKA ਵਿਖੇ ਅੱਜ ਸਕੱਤਰ ਅਸ਼ੋਕ ਕਮਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਬੁਲਾਈ ਗਈ, ਜਿਸ ਵਿੱਚ ਜ਼ਿਲ੍ਹੇ ਦੇ ਪੁਲਿਸ ਮੁਖੀ ਐਸ ਐਸ ਪੀ ਸਰਦਾਰ ਵਰਿੰਦਰ ਬਰਾੜ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਵਿਚਾਰ ਸਾਂਝੇ ਕਰਦੇ ਹੋਏ ਦੱਸਿਆ ਗਿਆ ਕਿ ਕਿਸ ਤਰ੍ਹਾਂ ਸੌ ਸਾਲ ਪੁਰਾਣੇ ਕਲੱਬ ਦਾ ਜੋ ਹਾਲਾਤ ਬੱਤਰ ਹੋ ਚੁੱਕੇ ਸੀ, ਉਹਨੂੰ ਸਵਾਰਿਆ ਗਿਆ ਹੈ, ਉਹਨੂੰ ਚੱਕਿਆ ਗਿਆ, ਉਹਦੇ ਮਿਆਰ ਨੂੰ ਚੱਕਿਆ ਗਿਆ ਹੈ। ਇਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ, ਅਸ਼ੋਕ ਕ- ਕਮਰਾ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਐਸ ਐਸ ਪੀ ਵਰਿੰਦਰ ਬਰਾੜ ਨੇ ਉਹਨਾਂ ਨੂੰ ਥਾਪੀ ਦਿੱਤੀ ਅਤੇ ਕਿਹਾ ਵੀ ਸਮੂਹ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ। ਅਤੇ ਇਸ ਮੌਕੇ ਬੋਲਦੇ ਹੋਏ ਪ੍ਰਧਾਨ ਪ੍ਰੈਸ ਕਲੱਬ ਤੇ ਪੈਟਰਨ ਸ਼- ਡਾਕਟਰ ਕਪਿਲ ਤ੍ਰਿਖਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਵੀਰ ਸਰਦਾਰ ਬਰਾੜ ਸਾਹਿਬ, ਐਸਐਸਪੀ ਸਾਹਿਬ, RECREATION CLUB ਦੇ ਸੈਕਟਰੀ ਅਸ਼ੋਕ ਬਾਠ ਜੀ,
ਅਸ਼ੋਕ ਕਮਰਾ।
ਵਾਈਸ ਪ੍ਰੈਜ਼ੀਡੈਂਟ ਸਾਹਿਬ, ਕੈਸ਼ੀਅਰ ਰਾਮਪਾਲ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਨਾਲ ਜੁੜੇ ਹੋਏ ਵੱਖ ਵੱਖ ਸੰਸਥਾਵਾਂ ਦੇ ਨੁਮਾਇੰਦੇ ਸਾਹਿਬਾਨ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਅੱਜ ਇਸ ਲੋਹੜੀ ਤੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿਵੇਂ ਡਾਕਟਰ ਸਾਹਿਬ ਨੇ ਗੱਲ ਸ਼ੁਰੂ ਕੀਤੀ ਸੀ ਕਿ ਇਹ ਤਿਉਹਾਰ ਸਾਡੇ ਸੱਭਿਆਚਾਰ ਦੀ ਖੁਸ਼ੀਆਂ ਮਨਾਉਣ ਦੀ ਬੜੀ ਵੱਡੀ ਰੀਤ ਸੀ, ਪਰ ਸਮੇਂ ਨੇ ਕਈ ਬਦਲੇ, ਅੱਜ ਲੋਹੜੀ ਦੇ ਮਨੋਰਥ ਹੀ ਕੁਝ ਹੋਰ ਰਹੇ ਹੈ। ਪਰ ਲੋਹੜੀ ਦੇ ਮਨੋਰਥ ਕੋ ਪਿਛਲੇ ਸਮੇਂ ਅਸੀਂ ਵਿਰਸੇ ਨੂੰ ਆਦੇ ਨੂੰ ਸੰਭਾਲੀਏ, ਤਾਂ ਅਸੀਂ ਸਾਰੇ ਹੀ ਤਿਉਹਾਰ ਛੱਡ ਕੇ ਫੈਂਸੀ ਪ੍ਰੋਗਰਾਮਾਂ ਦੇ ਵਿੱਚ ਪੱਛਮੀ ਜੋ ਸਭਿਅਤਾ ਸਾਡੇ ਨੇ ਪ੍ਰਭਾਵ ਕਰ ਗਈ, ਉਹ ਤੇ ਪੈ ਗਏ। ਚਲੋ ਫਿਰ ਵੀ ਆਪਾਂ ਇਕੱਠੇ ਹੋਏ ਹਾਂ, ਆਪਾਂ ਜਿੰਨੇ ਮੀਡੀਆ ਨਾਲ ਜੁੜੇ, ਆਪਾਂ ਦੀ ਕਲਮ ਨਾਲ ਲਿਖੀਏ ਕਿ ਆਪਾਂ ਉਸੇ ਤਰ੍ਹਾਂ ਉਹਨਾਂ ਤਿਉਹਾਰਾਂ ਵੱਲ, ਉਹਨਾਂ ਤਿਉਹਾਰਾਂ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰੀਏ।
ਮੁਬਾਰਕਾਂ ਤੁਹਾਨੂੰ, ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ, ਤੇ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਮੀਟਿੰਗ ਜਦੋਂ ਕਾਮਰਾ ਜੀ ਨੇ ਮੈਸੇਜ ਲਾਇਆ, ਕੱਲ ਕੱਲ ਗੱਲ ਹੋ ਗਈ ਸੀਗੀ ਤੇ ਮੈਂ ਵੀ ਫੰਕਸ਼ਨ ਤੇ ਜਾਣਾ ਸੀਗਾ, ਬਟ ਮੈਂ ਦੱਸਿਆ ਕਿ ਜਦੋਂ ਹੁਣ ਆਪਾਂ ਸ਼ੁਰੂਆਤ ਕੀਤੀ ਹੈ ਜੀ ਕਲੱਬ ਦੀ, ਤਾਂ ਇਹਦੇ 'ਚ ਫਿਰ ਤੁਹਾਡਾ ਪ੍ਰੈਜ਼ੈਂਟ ਹੋਣਾ ਬੜਾ ਜ਼ਰੂਰੀ ਹੁੰਦਾ ਹੈ, ਕਿਉਂਕਿ ਸਾਰੇ ਹੀ ਆਪਣੇ ਵੱਲ ਦੇਖਦੇ ਨੇ। ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈਗਾ ਸਾਥ ਨਾਲ ਬਹੁਤ ਜ਼ਿਆਦਾ ਜਿਹੜਾ ਹੈਗਾ ਫਰਕ ਪੈਂਦਾ ਤੇ ਨਾਲੇ ਸਾਨੂੰ ਵੀ ਲੋੜ ਰਹਿੰਦੀ ਹੈ। ਸੋ ਇਸ ਕਰਕੇ ਮੈਂ ਅਹ, ਮਹਿਸੂਸ ਕੀਤਾ ਤੇ ਅਸੀਂ ਪਿਛਲੇ ਫੰਕਸ਼ਨ ਜਦੋਂ ਪਿੱਛੇ ਅਸੀਂ ਟੂਰ ਕੀਤਾ, ਮੈਂ ਸਭ ਤੋਂ ਪਹਿਲਾਂ ਹਲੇ ਉਦੋਂ ਹਲੇ ਓਪਨਿੰਗ ਹੋਈ ਨਹੀਂ ਸੀਗੀ ਤੇ ਕਾਮਰਾ ਜੀ ਨਾਲ ਮੈਂ ਜਦੋਂ ਜਾ ਰਿਹਾ ਸੀਗਾ ਤੇ ਇਹਨਾਂ ਨੇ ਮੈਨੂੰ ਜਦੋਂ ਸਾਰਾ ਦਿਖਾਇਆ, ਦੋ ਆਫਿਸ ਸੀਗੇ, ਬੜੀ ਮਾੜੀ ਪੋਜੀਸ਼ਨ ਸੀਗੀ, ਇਹਨਾਂ ਕਿਹਾ ਸੀ ਆਹ ਹੁਣ ਇਹਨੂੰ ਕਰ ਰਹੇ ਹਾਂ। ਫਿਰ ਉਹਨੇ ਕੁਝ ਚੀਜ਼ਾਂ ਕਰ ਲਈਆਂ ਸੀਗੀਆਂ ਡੈਮੇਜ, ਪਰ ਜਦੋਂ ਫਿਰ ਅਸੀਂ ਜਿੱਦਣ ਫਿਰ ਆਏ ਫੰਕਸ਼ਨ ਵਾਲੇ ਦਿਨ, ਤਾਂ ਮੈਂ ਅਸੀਂ ਦੇਖ ਕੇ ਹੈਰਾਨ ਰਹਿ ਗਏ ਕਿ ਜਿਵੇਂ ਇਹਨਾਂ ਨੇ ਕਿਹਾ ਸੀ ਉਹ ਸਾਰੀਆਂ ਚੀਜ਼ਾਂ ਬਹੁਤ ਅੱਛੀ ਤਰ੍ਹਾਂ ਬਣ ਗਈਆਂ। ਤੁਸੀਂ ਦੇਖਿਆ ਵੀ ਹੈ, ਤੁਸੀਂ ਟੂਰ ਵੀ ਰਹੇ ਹੋਗੇ ਤਾਂ ਉਹਦੇ ਚ ਬੜਾ ਅੱਛਾ ਐਂਡ ਬੜੇ ਲੱਕੀ ਹੈ ਕਿ ਆਪਣੇ ਕੋਲ ਇੰਨਾ ਅੱਛਾ ਸਵਿਮਿੰਗ ਪੂਲ ਹੈ।
ਜਿਹੜੀ ਕਿ ਬਹੁਤ ਵਧੀਆ ਐਕਸਰਸਾਈਜ਼ ਹੈ ਐਂਡ ਪਲੱਸ ਕੰਪੀਟੀਸ਼ਨ ਲੈਵਲ ਤੇ ਵੀ ਬਹੁਤ ਵਧੀਆ। ਬੈਡਮਿੰਟਨ ਦੇ ਇੰਨੇ ਅੱਛੇ ਕੋਰਟਸ ਬਣ ਰਹੇ ਨੇ, ਆਪਦੇ ਆਪਣੇ ਕੋਚਿਸ ਸੁਣ ਰਹੇ ਨੇ। ਆਹ ਹੁਣ ਅਸੀਂ ਫਿਰੋਜ਼ਪੁਰ ਪਿੱਛੇ ਗਏ ਸੀ ਤਾਂ ਡੀਆਈ ਸਾਹਿਬ ਨੇ ਰੇਂਜ ਦਾ ਉੱਥੇ ਕੰਪੀਟੀਸ਼ਨ ਕਰਾਇਆ ਤਾਂ ਬੜਾ ਅੱਛਾ ਲੱਗਿਆ। ਤਾਂ ਅਸੀਂ ਕਹਿਣ ਲੱਗੇ ਵੀ ਅਸੀਂ ਤਾਂ ਇੱਥੇ ਕਰਾਇਆ ਕਰਾਂਗੇ, ਆਪਾਂ ਆਪਣੀ ਵੈਸਟ ਕੰਟੀਨਿਊ ਡਿਸਟ੍ਰਿਕਟਸ ਦਾ ਸਾਡੇ ਪੁਲਿਸ ਦੇ ਆਪਸ 'ਚ ਕਰਾ ਲਿਆ ਕਰਾਂਗੇ ਮੈਚਸ, ਤੇ ਪ੍ਰੈਸ ਨਾਲ ਕਰਾ ਲਿਆ ਮੈਚਸ, ਐਡਮਿਨਿਸਟ੍ਰੇਸ਼ਨ ਨਾਲ ਕਰਾ ਲਿਆ। ਇਹਦੇ ਨਾਲ ਕੀ ਆ, ਸਾਰੇ ਇਨਵੋਲਵ ਹੋ ਜਾਂਦੇ ਆ। ਇਹੀ ਤਰੀਕਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਜਿਹੜੇ ਆਪਣੇ ਪੁਰਾਣੇ ਮੈਂਬਰਸ ਨੇ, ਹੋਰ ਨੇ, ਉਹ ਇਸ ਚੀਜ਼ ਨੂੰ ਦੇਖ ਕੇ ਜੁੜ ਜਾਂਦੇ ਆ, ਕਿਉਂਕਿ ਉਹਨਾਂ 'ਚ ਕਈ ਚੀਜ਼ਾਂ ਦਾ ਉਹਨਾਂ ਨੂੰ ਸ਼ੌਕ ਹੁੰਦਾ ਹੈ। ਉਹ ਕਹਿੰਦਾ ਵੀ ਮੈਂ ਵੀ ਪਾਰਟਿਸਿਪੇਟ ਕਰੂੰ। ਮੈਂ ਉਹੀ ਕਿਹਾ ਸੀ, ਮੈਂ ਕਿਹਾ ਹੌਲੀ ਹੌਲੀ ਫੈਮਿਲੀ ਨੂੰ ਆਪਾਂ ਲਿਆਉਣਾ ਸ਼ੁਰੂ ਕਰੀਏ, ਬਟ ਜਿਵੇਂ ਆਪਾਂ ਦੇਖਿਆ ਬਾਕੀ ਕਲੱਬ 'ਚ ਤੰਬੋਲਾ ਖੇਡਦੇ ਆ ਸਾਰੇ ਆ, ਉਹ ਚੀਜ਼ ਜਦੋਂ ਸ਼ੁਰੂ ਹੋ ਜੂ ਤਾਂ ਫੈਮਿਲੀ ਨੈਚੁਰਲੀ ਇਨਵੋਲਵ ਹੋ ਜਾਣੀ ਹੈ, ਉਹ ਐਟਮੋਸਫੀਅਰ ਬਣ ਜਾਣਾ ਹੈਗਾ ਉਹ। ਸੋ ਉਹ ਉਸ ਚੀਜ਼ ਨਾਲ ਜਿਹੜਾ ਸਾਰਾ ਹੈਗਾ ਸਰੀਰ ਉੱਪਰ ਉੱਠ ਜਾਂਦਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਸਾਰੀ ਟੀਮ ਜਿਹੜੀ ਲੀਡ ਕਰ ਰਹੇ ਆ ਕਾਮਰਾ ਜੀ ਅਹ, ਨੇ ਜਿਵੇਂ ਹੁਣ ਇੰਨਾ ਸਾਰਾ ਕੁਝ ਕਰਿਆ ਹੈ, ਤੇ ਐਂ ਮੈਨੂੰ I am hundred percent sure ਕਿ ਇਹਨੇ ਐਂ ਕਰਕੇ ਇਹ ਮੂਵਮੈਂਟ ਜਿਹੜੀ ਹੈਗੀ ਹੈ ਆਪਣੇ ਸਾਹਮਣੇ ਹੈਗੀ ਹੈ ਤੇ ਵਧੀਆ ਆਪਣਾ ਜਿਹੜਾ ਹੈਗਾ ਚੰਗੇ ਕਲਾਸ ਚ ਇਹਦਾ ਨਾਮ ਹੋ ਜਾਊਗਾ। ਇਹ ਜਿਸ ਹਿਸਾਬ ਨਾਲ ਆਪਾਂ ਲੱਗੇ ਆ, ਮੈਨੂੰ ਵੀ ਪੂਰੀ ਉਮੀਦ ਹੈ। ਤੇ ਬਾਕੀ ਮੈਂ ਤਾਂ ਹਮੇਸ਼ਾ ਇਹਨੂੰ ਕਿਹਾ, ਮੈਂ ਕਿਹਾ ਮੈਂ ਹਰ ਟਾਈਮ ਕੋਈ ਵੀ ਕਿਸੇ ਕਿਸਮ ਦੀ ਵੀ ਮੇਰੀ ਡਿਊਟੀ ਲਾਉਂਗੇ ਤਾਂ ਮੈਂ ਆਈ ਮੈਂ ਪੂਰੀ ਕਰੂੰਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।